ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ।
ਹਾਂ ਹਾਂ।
ਮੈਂ ਬਸ ਧਾਰਾਂ ਕੱਢ ਕੇ ਤੇ ਕੰਦੀ ਚਾਹ ਕਰਕੇ।
ਹਾਂ। ਨਹੀਂ, ਜਿਹੜੇ ਆ ਹਰਾ ਜਿਹਾ ਪਿਆ ਇਹਨਾਂ ਦੇ ਮੂਹਰੇ ਇੱਥੇ, ਇਹ ਤਾਂ ਆਪੇ ਖਾਈ ਜਾਣਗੇ ਕਿ ਇੱਥੇ ਹੀ ਪਾਉਣੇ ਨੇ?
ਨਾ, ਇੱਥੇ ਨਹੀਂ ਪਾਉਣੇ।
ਹਾਂ, ਵਿੱਚ ਤਾਂ ਆਪੇ ਮੂੰਹ ਜਿਹਾ ਮਾਰੀ ਜਾਣਗੀਆਂ।
ਹੁਣ 4 ਵਜੇ ਕੱਖਾਂ ਤੇ ਬੰਨੂਗੀ, ਬਸ ਅੰਦਰ ਵੀ ਪਾ ਦੂੰ, ਬਾਹਰ ਵੀ।
ਅੱਛਾ, ਹੁਣ ਇਹਨਾਂ ਨੂੰ ਕਿੱਥੇ ਬੰਨਾਂਗੇ? ਜਮੀ ਬਾਹਰ?
ਇੱਥੇ।
ਅੱਛਾ, ਮਹਾ ਕਿਤੇ ਵੀ ਜਮੀ ਬਾਹਰ ਹੀ ਵੱਢਣੀਆਂ ਨੇ। ਸੁੱਕ ਗਿਆ ਫਰਸ਼ ਜਾ ਦੇਖੀ, ਰਾਤ ਤਾਂ ਐ ਲੱਗਦਾ ਸੀ ਵੀ ਸੁੱਕਣਾ ਵੀ ਨਹੀਂ ਇਹ ਤਾਂ।
ਨਾ, ਇਹ ਤਾਂ ਪਾਣੀ ਛੱਡ ਲਈ ਨਿੱਘਾ ਫਿਰ ਤੇ ਨਹੀਂ।
ਹਾਂ।
ਇਹ ਭੱਜੂਗੀ ਪਾਈਪ।
ਅੱਛਾ।
ਇੱਥੇ ਭਰ ਕੇ ਜਾਂਦੀ ਹੈ ਦੀਦੀ।
ਫੜ ਕੇ ਰੱਖ ਲੂੰਗੀ ਮੈਂ।
ਹਾਂ, ਬੰਸਰੀ ਜੀ ਹੈ।
ਇਹ ਊਂ ਤਿੱਖੀ ਜੀ ਹਨਾ।
ਫਰਸ਼ ਫੁਰਸ਼ ਧੋਣ ਦੇ ਤਾਂ ਮਿਲਿਆ ਵੀ ਹੈ।
ਹੁਣ ਇਹ ਕਾਹਤੋਂ ਲਾਤੀ?
ਦੋ ਬਾਲਟੀਆਂ ਤਾਂ ਹੈ ਹੀ ਸੀ ਉੱਥੇ ਵਾਸਤੇ।
ਹੈ?
ਆਹ ਦੋ ਬਾਲਟੀਆਂ ਥੱਲੇ ਚਾਰ ਆਈਆਂ ਸੀ।
ਅੱਛਾ ਅੱਛਾ।
ਕਲਰ ਲਾਈ ਨਹੀਂ ਸੀ ਮੈਂ।
ਫਿਰ ਆਹ ਇਕੱਠਾ ਕਰਨਾ?
ਨਾ।
ਠੰਡੇ ਰਹਿਣ ਦੇ।
ਬਸ ਇਹਨਾਂ ਨੂੰ ਵੀ ਇੱਕ ਇੱਕ ਕਰਕੇ ਕਰਨਾ ਮੈਂ।
ਅੱਛਾ। ਆਹੋ, ਵੀ ਨਾਲ ਖਾਈ ਜਾਣਗੀਆਂ ਖੜੀਆਂ।
ਫਿਰ ਇਹਨਾਂ ਨੂੰ ਦੁਪਹਿਰੇ ਨਹੀਂ ਕੱਖ ਪਾਉਣ ਦੀ ਲੋੜ।
ਅੱਛਾ।
ਬਸ ਹੁਣ ਤੜਕੇ ਕਰਦੇ ਜਰਾ।
ਹਾਂ।
ਉਸ ਤੋਂ ਬਾਅਦ ਬਸ 4 ਵਜੇ ਬੰਨ ਦੇਣੇ। ਬਾਹਲੇ ਗੇੜੇ ਜੇ ਨਹੀਂ ਮਾਰਦੇ।
ਅੱਛਾ।
ਹੋਰ ਫਿਰ ਸਾਰਾ ਦਿਨ ਫਿਰ ਪਸ਼ੂਆਂ 'ਚ ਹੀ ਲੰਘ ਜਾਂਦਾ।
ਅੱਛਾ, ਇੱਥੋਂ ਪਾ ਕੇ ਲੈ ਜਾ। ਮੈਂ ਲਹਾ ਗਾਈ ਜੀ ਮੂਹਰੇ ਤਾਂ ਘੱਟੀ ਹੈਗਾ ਗਾ। ਇਹ ਤਾਂ ਮੈਂ ਇੱਧਰ ਰਾਤ ਵਾਲੀ ਇਕੱਠੇ ਕਰਕੇ ਆਈ ਆ। ਇਹਦੇ ਮੂਹਰੇ ਤਾਂ ਖਾਸੇ ਨਹੀਂ ਨਾ, ਫਿਰ ਉਹ ਚ ਮਹਾਂ ਗਾਂ ਤਾਂ ਦੁੱਧ ਦਿੰਦੀ ਹੈ।
ਨਿਕਲ ਜਾਣੇ, ਕੱਲ੍ਹ ਇਹਨੇ ਮਿੱਟੀ ਨਾਲ ਭਰਤੀ।
ਹਾਂ, ਡਲਾ ਛੱਡਤਾ ਨਾ ਇਹਨੇ ਵਿੱਚ। ਨਾ ਫੱਟੀ ਜੀ ਨਹੀਂ ਪਾਉਂਦੇ ਹੁੰਦੇ ਇਹ ਚ ਤੁਸੀਂ?
ਆਹੀ ਚੱਲਦਾ।
ਹਾਂ, ਅੱਛਾ। ਉਹ ਜੇ ਫੱਟੀ ਜੀ ਫਸਾਉਣੇ ਫਸਾ ਦੇ, ਮੈਂ ਘੋਲ ਦੂੰ।
ਹੈ ਹੀ ਨਹੀਂ।
ਹਾਂ।
ਫੱਟੀ ਜੀ ਹੈ ਹੀ ਨਹੀਂ।
ਅੱਛਾ।
ਬਸ ਆਈਂ ਪਾਈਪ ਲਾ ਦਿੰਦੇ।
ਡਾਇਰੈਕਟ।
ਵੀ ਐਂ ਬਣਾ ਲਓ।
ਸਾਡੇ ਤਾਂ ਆਪ ਗੋਬਰ ਗੈਸ ਹੈਗਾ।
ਨਾ।
ਹਾਂ।
ਪਾਛਲ ਦੀ ਆ ਬਾਲਟੀ।
ਹਾਂ, ਬਾਸ ਰਹੀ।
ਕੁਛ ਵੀ ਇਹ ਗੋਬਰ ਮਾਰਨ ਦੀ ਲੋੜ ਨਹੀਂ।
ਆਹੋ।
ਤੁਸੀਂ ਵਿਹੜਾ ਵੂਹੜਾ ਧੋਣੀ।
ਹਾਂ।
ਮਿੱਟੀ ਮੁੱਟੀ ਵਧੀਆ ਕਰ ਦਿੰਦੇ।
ਨਾ ਮੂਹਰੋਂ ਪਾਈਪ ਦੱਬਣ ਦੀ ਲੋੜ।
ਨਾ ਵੀ, ਬਸ ਐਂ ਫੜ ਕੇ ਜ਼ੋਰ ਤਾਂ ਜ਼ਰੂਰ ਪਾਲਦੀ ਆ।
ਹਾਂ।
ਉਹ ਭੱਜਦੀ ਸੀ, ਜੇ ਭੱਜ ਗਈ, ਐ ਨਹੀਂ ਪਤਾ ਕਿੱਥੋਂ ਕੁ ਤੱਕ ਘੁੰਮੂ। ਫਿਰ ਤਾਂ ਕੰਟਰੋਲ ਵੀ ਨਹੀਂ ਹੁੰਦੀ ਛੇਤੀ।
ਪੂਰਾ ਹੋ ਜਾਏ ਇੱਕ।
ਪਰੇ ਹੋ ਜਾ।
ਗਿੱਲੇ ਹੋ ਜਾਣਗੇ ਕੱਪੜੇ। ਉਹ ਡੰਡਾ ਜਿਹਾ ਨਹੀਂ ਹੈਗਾ ਕੋਈ ਹਨਾ ਉਰੇ?
ਆਈ ਜਾਊਗਾ ਸਾਰਾ।
ਹੈਂ?
ਇਹ 2 ਦਿਨਾਂ ਦਾ ਹੈ। ਹਾਂ, ਡੰਡਾ ਦਾ ਕਮਾਈ ਸਾਰੇ ਢਿੱਡ ਇਕੱਠਾ ਕਰਦੀ।
ਹੈਂ? ਉਹ ਤਾਂ ਥੱਲੇ ਜੰਮਿਆ ਪਿਆ ਨਾ।
ਅੱਛਾ, ਸਾਡੇ ਫਿਰ ਐਵੇਂ ਨੀ ਨਾ ਹੈਗਾ ਪ੍ਰਬੰਧ, ਸਾਡੇ ਤਾਂ ਫਿਰ ਅਸੀਂ ਉਹ ਢੋਲ ਜਿਹੇ ਨਾਲ ਕੱਢਣਾ ਪੈਂਦਾ ਸਾਨੂੰ ਤਾਂ। ਸਾਨੂੰ ਫਿਰ ਐ ਪਾਣੀ ਵਾਲਾ ਪਾਤਾ ਵੀ ਫਿਰ ਉਹ ਕੱਢਣਾ ਛੇਤੀ ਪਊ ਉਹਨਾਂ। ਬਸ। ਇੱਕ ਉਰੇ ਆ ਜਾ ਪੁੱਤ, ਉਰੇ ਆ ਜਾ, ਇੱਥੇ ਖੜ ਜਾ ਇੱਥੇ। ਅੱਛਾ।
ਇਹ ਕਰਦੀ ਆਪਣੇ।
ਉਦੋਂ ਦੀ ਅੱਚ ਵੀ ਕਰਨ ਲੱਗੀ ਆ, ਹੁਣ ਪੀਂਦੀ ਨਹੀਂ। ਲੈ, ਉਹ ਵੀ ਜੀਭਾਂ ਮਾਰੀ ਜਾਂਦੀ ਆ, ਇਹ ਵੀ ਮਸਤ ਮਸਤ ਹੋ ਗਈ। ਲੈ ਉੱਥੇ ਹੀ ਖੜ ਕੇ।
ਉਹ ਵੀ ਜੀਭਾਂ ਮਾਰੀ ਜਾਂਦੀ ਆ। ਲਾ ਲਈ।
ਲਾਈਟ ਲਾ ਲਈ, ਠੀਕ। ਦੀਦੀ ਕਹਿੰਦੀ ਚਾਨਣ ਕਰਦਾ ਹਨਾ। ਇਧਰੋਂ ਫਿਰ ਇਕੱਠਾ ਕਰਾਂਗੀ। ਮੈਸਾਂ ਖੋਲ ਦੇਣ ਦੇ। ਮਾਂਜਾ ਪਤਾ ਨਹੀਂ ਕਿੱਥੇ ਰੱਖਤਾ। ਆਹ ਸੀ, ਇਹ ਕਿੱਥੇ ਫਸ ਗਿਆ? ਆ ਜਿਹੜੀ ਤੂੜੀ ਵਿੱਚ ਚਿਰ ਲਾਉਣੀ ਆ, ਆ ਤਾਂ ਗਿੱਲੀ ਹੋਈ ਪਈ ਆ ਉਰੇ ਤਾਂ।
ਮਿੱਟੀ ਮੱਟੀ ਕੱਢ ਕੇ ਕਾਲੀ ਬੱਗੀ ਨੇ ਰੱਖ ਦਿੱਤੀ ਨਾ।
ਪਿੱਛੇ ਹੋ ਜਾ। ਆ ਬੱਸਾ ਜਿਹਾ ਤਾਂ ਜਮੀ ਜਮਾ ਦਿੰਦਾ ਉਰੇ ਨਿੱਕਾ ਜਿਹਾ। ਹੈਂ? ਕਾਹਤੇ ਨਹੀਂ, ਉਹ ਤੇ ਨਹੀਂ ਮਾਰਨਾ। ਨਾ। ਮਕੈਨਕੀਆਂ ਤੂੰ ਰਹਿਣ ਦੇ ਕਰਨ ਨੂੰ, ਬਹੁਤ ਕਰ ਲਈਆਂ ਪੁੱਤ ਤੈਂ। ਆਹਾ ਮਕੈਨਕੀ ਕਰਨ ਨੂੰ ਤੂੰ ਹੋਰ ਕੀ ਨੀ। ਮੈਥੋਂ ਡਰਦੀ ਸੀ। ਇਹਨੂੰ ਐ ਹੋ ਗਿਆ ਵੀ ਆ ਫੋੜਾ ਚੱਕੀ ਫਿਰਦੀ ਆ, ਹਨਾ, ਮਾਰੂਗੀ ਵੀ ਮੇਰੇ। ਮੈਂ ਤਾਂ ਮਾਰਦੀ ਨੀ ਹੁੰਦੀ ਪਸ਼ੂਆਂ ਪਸ਼ੂਆਂ ਦੇ।
ਇਹ ਨਾ ਗੁੱਡੀਆਂ ਬਣਾ ਦਿੰਦੀ ਆ।
ਆਏ ਤਾਂ ਤੂੜੀ ਆ ਸੁਖਵੀਰ, ਇਹ ਤਾਂ ਉਧਰ ਸੁੱਟ ਪਾਣਾ ਪਊ ਹਨਾ। ਹਾਂ, ਤੂੰ ਪਾਈ ਲੈ, ਇੱਧਰ ਹੀ ਇਕੱਠਾ ਕਰ ਲੂੰ, ਇਹਨੂੰ ਨਾਲ ਹੀ ਲੈ ਜੂ।
ਇੱਕ ਟੋਕਰੀ ਕਰ ਲੈਣੀ ਆ ਬੱਬੂ।
ਹਾਂ, ਵਾਰੀ ਵਾਰੀ ਨਾ। ਇਹ ਸੁੱਕ ਜੀ ਆਉਂ, ਇੰਨਾ ਵੀ ਭਾਰੀ ਤਾਂ ਹੈ ਨਹੀਂ।
ਮੈਂ ਕਿਹਾ ਇੱਧਰ ਖੁੰਝੇ ਜਿਹੇ ਚ ਲਾ ਲਾਂਗੇ ਸੁਖਵੀਰ ਇੱਧਰ ਨੂੰ। ਤੂੰ ਕਿਉਂ ਕੱਪੜੇ ਲਵੇੜਨ ਲੱਗਿਆ? ਮੰਮੀ ਕੱਲ ਤੁਹਾਨੂੰ ਫੋਨ ਲਾਈ ਜਾਵੇ ਵੀ ਕਿੱਥੇ, ਉਹ ਐ ਪੁੱਛਦੀ ਹੋਣੀ ਵੀ ਤੁਸੀਂ ਆ ਗਏ। ਹਾਂ, ਉਦੋਂ ਵੀ ਤੁਸੀਂ ਖੇਤ ਗਏ ਹੋਏ। ਮੇਰਾ ਚੱਕੇ ਨੂੰ ਹੁਣ 2 ਮਿੰਟਾਂ ਨੂੰ ਤੇਰੇ ਕੋਲ ਹੀ ਪਹੁੰਚ ਜਾਵਾਂਗੀ।
ਅਰੇ ਹਾਂ, ਇਹ ਤਾਂ ਵਿੱਚ ਅੜਿਆ ਖੜਾ ਹੈ।
ਦੀਦੀ ਕੋਲੇ ਖੜ ਜਾ ਤੂੰ, ਦੀਦੀ ਕੋਲੇ। ਇੱਧਰ ਗੰਦਾ ਉੱਤੇ ਸਿੱਟੇ ਪਈ ਜਾਂਦੇ ਨੇ। ਮੰਜੇ ਦੀ ਤੇਰੇ ਤੀਲਾਂ ਕੱਢਤੀਆਂ ਹਨਾ।
ਇਹਦੇ ਕੰਮ ਇਹਦੇ ਖਿਲਾਫ ਤੇ ਬਾਹਲੇ ਸੋਹਣੇ ਬੰਨੇ ਹੋਏ ਸੀ।
ਅੱਛਾ।
ਛੱਡਦਾ ਨਹੀਂ, ਮੈਨੂੰ ਦੇਊ ਬਹੁਤਾ।
ਮੈਂ ਕੱਕ ਦੇ ਕੱਕ ਜਾ ਮਾਰਦਾ।
ਤੂੰ ਦੁੱਖਣ ਲੱਗ ਜਾਂਦੀ ਤੁਹਾਡੇ ਕੋਲ।
ਹਾਂ, ਕੁਛ ਆਹ ਹੋ ਜਾਂਦਾ ਨਿੱਗਰ ਜਾ ਇਹ।
ਮੈਂ ਬੇੜਾ ਪੂਰਾ ਸੰਭਰੇ।
ਹਾਂ।
ਬੂਟਿਆਂ ਦਾ ਤਾਂ ਕਹੇ ਨਾ ਤੇ ਸੰਭਰਦਾ ਨਹੀਂ।
ਮੈਂ ਤੁਹਾਡੇ ਮੰਮੀ।
ਅੱਛਾ। ਚੱਲ ਇੱਕ ਮੈਂ ਸੁੰਬਰ ਦੀ ਸੁੰਬਰ ਤਾਂ ਬਸ ਹੁਣ ਨਹੀਂ ਖੜਾਉਣਾ। ਪਿੱਛੇ ਹੋ ਜਾ, ਪਿੱਛੇ ਹੋ ਜਾ, ਦੇਖ ਬੂਟ ਗੰਦੇ ਹੋ ਗਏ ਸਾਰੇ। ਨਾ, ਨਾਲੇ ਰੋਂਦਾ ਨਾਲੇ ਉਰੇ ਆਉਂਦਾ ਫਿਰ।
ਔਰ ਇਹਦੀ ਆਦਤ ਹੈ ਜੇ ਸੁੰਬਰਨ ਲੱਗ ਜੇ ਰਾਹ ਦੇ ਵਿੱਚ ਬਹਿ ਜਾਣਾ, ਇਹ ਮੂਹਰੇ ਖੜੂ।
ਹਾਂ, ਲੈ ਦੇਖੀ ਆ ਕੱਖ ਇਕੱਠੇ ਕਰੀਏ। ਲੈ ਇੱਧਰ ਤਾਂ ਵਾਲੇ ਹੋਏ ਪਏ ਆ ਸੁਖਵੀਰ।
ਇੱਧਰ ਨੂੰ ਕਰਦੀ ਆ, ਇੱਧਰ ਨੂੰ ਕਰਦੀ।
ਹੈ
ਬੰਦੇ ਆ ਜਾਂਦੇ ਨੇ ਹੱਥ ਨੂੰ ਅੱਜ ਪਾਉਣ ਦੀ ਲੋੜ ਨਹੀਂ ਸੰਨੀ ਸੁੰਨੀ ਤੇ।
ਆਹ ਦੇਖ ਇੱਧਰ ਵੀ ਵਾਲੇ ਢੇਰ ਲਾਏ।
ਇੱਧਰ ਨੂੰ ਕਰ ਦਿਓ ਰਾਮ ਜੀ।
ਅੱਛਾ।
ਆਹ ਦੇਖੋ ਇਸ ਸਾਈਡ ਦਾ ਲੈ।
ਲੈ ਪਰੇ ਹੋ, ਇੱਧਰ ਨੂੰ ਕਰੀਏ, ਪਿੱਛੇ ਹੋ ਜਾ।
ਮੈਂ ਕੰਮੀ ਮੈਂ ਕੰਮੀ ਸੀ।
ਉਹ ਮੈਂ ਇਸ ਤਾਂ ਐਂ ਲੱਗਦਾ ਸੀ ਬਾਹਲੇ ਪਸ਼ੂ ਖੜੇ ਤੇ ਉਹ ਖੜੇ ਹੁੰਦੇ ਸੀ।
ਅੱਛਾ।
ਬੈੱਡ ਦੀ ਤਾਂ ਲੱਗੀ।
ਦੇਖੇ ਗਾਹਾਂ ਹੋਰ ਗਾਹਾਂ ਕਰਾਂ ਇਹਨੂੰ।
ਨਾ ਬਸ।
ਉਹ ਇੱਕ ਉਰੇ ਵੀ ਹੁੰਦੀ ਆ ਹਨਾ ਝੋਟੀ।
ਇੱਥੇ ਗਾਂ ਤੇ ਬੱਚੀ ਬਟੇਰੀਆਂ ਹੋ ਗਈ, ਇੱਥੇ ਝੋਟੀ।
ਅੱਛਾ। ਹਾਂ ਹਾਂ,
ਬਸ ਤਿੰਨ ਹੀ ਹੁੰਦੇ ਇੱਥੇ ਤਾਂ।
ਉੱਥੇ ਕੱਟੀ
ਪੱਤੀ ਤੇ ਬਣੀ ਉਹ ਤਾਂ ਬਾਹਰ ਨਾ, ਬਸ ਆ ਇੱਥੇ ਠੀਕ ਆ।
ਆ। ਸਾਰੇ ਇੱਧਰ ਨੂੰ ਕਰਨੇ ਨੇ। ਹੈਂ, ਬਸ ਚੱਲਦੇ ਆ ਆਪਾਂ ਤਾਂ ਅੰਦਰ।
ਫਿਰ ਸਾਰਿਆਂ ਨੂੰ ਮੂੰਹ ਮਾਰੀ ਜਾਣਗੇ ਤੇ ਮੈਂ ਪਾਸਾ ਜਿਹਾ ਖਾਲੀ ਆ, ਚੱਲ ਫਿਰ ਖਰਾਬ ਨਹੀਂ ਹੋਊਗਾ।
ਆਹੋ, ਫਿਰ ਹੁਣ ਸੰਨੀ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਕਲਰ ਲਾਇਆ ਨਾ, ਪਿਆਰ ਦੀ ਵੀ ਮੌਜ ਆਊ।
ਹਾਂ, ਨਾ ਪੁੱਤ ਥੱਲੇ ਨਹੀਂ ਛੱਡਣਾ। ਆ ਜਾ ਚੱਲੀਏ, ਅਸੀਂ ਤਾਂ ਜਾਂਦੇ ਆ।
ਆ ਮੈਂ ਚੁਕਾ ਕੇ ਉੱਥੇ ਨਾਲ ਢੇਰੀ ਕਰ ਪਾ ਲੈਂਦੀ ਹਾਂ। ਇੱਕ ਢੇਰੀ ਸਿੱਟੀ ਮਾਰ।
ਉਹ ਹੈ ਨਹੀਂ ਤੁਹਾਡੇ ਇਹਨੂੰ? ਉਹ ਸੀ।
ਫਿਰ ਮੈਂ ਰਸ ਪਹਿਲਾਂ ਮੇਰੇ ਕੋਲ ਰੱਸਾ ਹੁੰਦਾ ਸੀ ਨਿਆਣੇ ਨੂੰ, ਟਰਾਲੀ ਨਾਲ ਬੰਨ੍ਹ ਕੇ ਲੈ ਕੇ ਗੱਡੀ। ਫਿਰ ਸਰਾਣਾ ਸੀ ਮੰਮੀ ਦਾ ਪਿਆ।
ਅੱਛਾ।
ਪਰਦਿਆਂ ਦਾ ਬਣਾਇਆ ਹੋਇਆ। ਫਿਰ ਇਹ ਦੇੜੇ ਇਹ ਵਧੀਆ ਬਣ ਗਿਆ ਲੱਫ।
ਇਹ ਤੁਸੀਂ ਟੋਕਰੀ ਦੁਬਾਰੇ ਲੈ ਲਈ?
ਆ ਕੱਲੀ ਲੈਂਦੀ।
ਇੱਕ ਪਹਿਲਾਂ ਹੁੰਦੀਆਂ ਸੀ ਨਾ। ਉਹ ਲਾਈਟ ਬੰਦ ਕਰਦਾ ਬਾਹਰੋਂ ਅੰਦਰੋਂ ਹਨਾ।
ਉੱਥੇ ਹੁਣ ਗੋਹਾ।
ਲਓ ਜੀ, ਖੇਤਾਂ ਦਾ ਸੈਰ ਕਰਾਈਏ ਤੁਹਾਨੂੰ। ਧੁੰਦ ਦੇਖੋ ਤੁਸੀਂ ਖੇਤਾਂ 'ਚ ਕਿੰਨੀ ਪੈਂਦੀ ਆ। ਛੋਲੇ ਲਾਏ ਆ, ਇੱਧਰ ਮਟਰ ਲਾਏ ਹੋਏ ਨੇ ਤੇ ਇੱਧਰ ਤੁਸੀਂ ਆ ਖਾਲੀ ਥਾਂ ਰੱਖਿਆ ਹੋਇਆ ਹਨਾ, ਹਰਾ ਹੁਰਾ ਬੀਜ ਦਿੰਦੇ ਹਨਾ। ਅੱਗੇ ਦੇਖੀਏ, ਚੱਲ ਪੁੱਤ ਅੱਗੇ ਚੱਲੀਏ।
ਕਿੰਨੀਆਂ
ਤੇ ਇੱਥੇ ਗਾਜਰਾਂ ਲਾਈਆਂ ਹੋਈਆਂ, ਵਿਚਾਲੇ ਜਿਹੀ ਜਗ੍ਹਾ ਛੱਡੀ ਪਈ ਆ, ਕੋਈ ਸਬਜ਼ੀ ਹਰੀ ਨਹੀਂ ਹੋਈ ਹੋਣੀ।
ਗਾਜਰਾਂ ਲਾਈਆਂ ਹੋਈਆਂ, ਫੂਲ ਤੇ ਪੀਣਾ ਲਿਆ।
ਤੇ ਇੱਧਰ ਲਸਣ ਤੇ ਪਿਆਜ਼, ਲਸਣ ਤੇ ਉਹ ਪਰੇ ਲਾਏ ਪਏ ਆ ਮੇਥੇ, ਪਾਲਕ, ਮੇਥੀ,
ਤੇ ਪਿਆਜ਼ ਨਾਲੇ ਪੈਸੇ ਪਾਲਕ ਮੇਥੇ ਧਨੀਆ ਪਾਲਕ
ਧਨੀਆ, ਉਹ ਸਾਰੇ ਅੱਗੇ ਪਿੱਛੇ ਆ। ਇੱਧਰ ਸਾਰੇ ਆਹ ਸਪੈਦੇ ਲੱਗੇ ਹੋਏ ਨੇ, ਸਪੈਦਿਆਂ ਦੇ ਵਿੱਚ ਕਣਕ ਲਾਈ ਹੋਈ ਹੈ। ਮੌਜ ਹੈ ਜੀ ਗੋਬਰ ਗੈਸ ਦੀ। ਇੱਧਰ ਗੋਬਰ ਗੈਸ ਜਿਵੇਂ ਆਪਾਂ ਗੋਹਾ ਘੋਲ ਕੇ ਹਨਾ, ਇੱਧਰ ਬਾਹਰ ਨਿਕਲ ਜਾਂਦਾ ਹੈ। ਖੇਤਾਂ 'ਚ ਮੌਜ ਤਾਂ ਬਹੁਤ ਹੈਗੀ ਰਹਿਣ ਦੀ।
ਗੁਲਗਲੀ ਕਰਾ ਗੱਖ
ਹਾਂ, ਆ ਜਾ ਚੱਲੀਏ, ਆ ਜਾ। ਮੈਂ ਤਾਂ ਜਾਨੀ ਆ ਘਰ ਨੂੰ, ਗਾਂਹ ਨਹੀਂ ਜਾਂਦੇ, ਲਿਬੜ ਜਾਂਗੇ। ਪਾਲਕ ਆ ਜਾ,
ਮੇਰੇ ਉਹ
ਕਣਕ ਕਣਕ।
ਮੇਥੇ ਮੇਰੇ ਕਣਕ
ਚਲੋ ਆ ਜਾ ਪੁੱਤ, ਆ ਜਾਓ ਚੱਲੀਏ ਅੰਦਰ।
ਵੱਡੇ ਵੱਡੇ।
ਲੈ ਮੈਂ ਤਾਂ ਪੈਰ ਝਾੜਦੀ ਆ ਚੰਗੀ ਤਰ੍ਹਾਂ। ਆ ਜਾ, ਜਾ ਕੇਰਾਂ ਭੱਜ ਕੇ ਐਂ ਕਰ। ਸਾਰੇ ਕੱਪੜੇ ਲਵੇੜ ਲਿਆ ਉੱਥੇ ਡਿੱਗ ਕੇ ਗੋਹੇ 'ਚ। ਹੁਣ ਬੂਟ ਕਰ ਚ ਕੱਲੇ ਝਾੜ ਕੇ ਕੀ ਕਰੀਏ? ਚਲੋ ਜੀ ਬਸ ਝੜ ਗਏ, ਆ ਜਾ ਭੱਜਾ।
ਚੱਲ ਤੂੰ ਵੀ ਚੱਲ।
ਹਾਂ, ਤੂੰ ਵੀ ਝਾੜ ਲਾ ਦੀਦੀ।
ਤੇਰੇ ਵੀ ਲਿਬੜੇ ਪਏ ਆ।
ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੈ ਤੇ ਕੱਲ੍ਹ ਨੂੰ ਆਪਾਂ ਜਾਣਾ ਵਾਪਸ, ਤੇ ਇੱਥੇ ਆਪਾਂ ਲੱਗੇ ਹਾਂ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਨ, ਹਾਸੀ ਮਜ਼ਾਕ ਕਰਨ, ਤੇ ਸਾਰਾ ਹਨਾ ਫੈਮਿਲੀ ਹੈ ਜਿਹੜੀ ਸਾਰੀ ਇਕੱਠੀ ਹੋ ਕੇ ਗੱਲਾਂ ਬਾਤਾਂ ਕਰ ਰਹੀ ਹੈ ਤੇ ਬਹੁਤ ਮਜ਼ਾ ਆ ਰਿਹਾ ਸੀ। ਤੇ ਇੱਥੇ ਇਹਨਾਂ ਦਾ ਡੌਗੀ ਵੀ ਆ ਗਿਆ ਸੀ ਅੰਦਰ ਤੇ ਉਹ ਸ਼ਰਾਰਤਾਂ ਕਰ ਰਿਹਾ ਸੀ ਹਨਾ ਡੌਗੀ, ਤੇ ਬਸ ਬੱਚੇ ਨੇ ਜਿਹੜੇ ਉਹ ਤੋਂ ਡਰ ਰਹੇ ਸੀਗੇ, ਤੇ ਕਿਉਂਕਿ ਉਹ ਵੱਢਦੀ ਤਾਂ ਹੈ ਨਹੀਂ ਗੀ, ਵੈਸੇ ਹੀ ਚੌੜ ਕਰਦੀ ਹੈ ਥੋੜ੍ਹੀ ਜਿਹੀ।
ਆਪਾਂ ਆਹ ਬੜੀ ਫੇਰ ਨਿਕਲ ਗਈ ਨਹੀਂ।
ਪਹਿਲਾਂ ਇਹਨਾਂ ਨੇ ਪਹਿਲਾਂ ਮੂਹਰੇ ਗੱਡੀ ਸਟਾਰਟ ਨਹੀਂ ਹੋਈ ਉਹ। ਮੇਰਾ ਪਰਸ ਤੁਹਾਡੇ ਕੋਲ ਰਹਿ ਗਿਆ ਨਾ, ਤੇਰੇ ਕੋਲ ਬਸ। ਹੁਣ ਇਹਨੂੰ ਫੜਾ ਦਈਏ ਮਾੜਾ ਜਿਹਾ ਕਿਤੇ ਦਿਖਾ।
ਚਲ ਉਹ ਕਿੱਧਰ ਗਿਆ ਅੱਜ ਛੋਟਾ ਜਿਹਾ?
ਹੋਰ ਆਏ ਇਹ ਰੀਸ ਲੱਗ ਕੇ ਰੋਊਗਾ ਬਾਹਲਾ।
ਆ ਉਹ ਆ ਗਿਆ।
ਆ ਜਾਓ ਉੱਥੇ ਅੰਦਰ ਬੰਦਾ ਆਏ ਨਹੀਂ ਪਤਾ ਜਾਂਦੀ। ਕਿਤੇ ਨਹੀਂ ਆਂਦੇ ਅਸੀਂ ਤਾਂ।
ਕਰੇ ਅਗਲਾ ਬਾਗੋ ਬੈਠਾ ਇੱਥੇ ਤਾਂ।
ਭਰਾ ਬੈਗ ਕਿਉਂ ਚੱਕਿਆ ਤੈਂ? ਇੰਜ ਜਾਣਾ ਬੈਗ ਧਰ ਦੇ ਪਹਿਲਾਂ।
ਨਾਲ ਜਾਣਾ। ਨਾਲ ਚਲ ਹੁਣ ਤਾਂ ਘਰੇ ਜਾਂਦੇ ਹਾਂ, ਬਥੇਰੇ ਦਿਨ ਹੋ ਗਏ ਸਾਨੂੰ।
ਆਪਦੀ ਗੱਡੀ ਤੇ ਜਾਈਂ ਚੰਗਾ ਤੂੰ।
ਵੀ ਆ ਜਾ।
ਆਪਦੀ ਗੱਡੀ ਤੇ ਜਾਓ।
ਬੜਾ ਪੰਗਾ ਹੈ।
ਔਰ ਆਏ ਮੰਮਾ ਕਿਤੇ ਉਹਨਾਂ ਦੇ ਨਾਲ ਜਾ ਕੇ।
ਉਹ ਤੂੰ ਉੱਥੇ ਖੇਤ ਦੇ ਕੋਲ ਬਣਾਈ ਤੂੰ ਕਿਵੇਂ ਦਾ
ਬੈਠੋ ਵਿੱਚ ਬੈਠੋ।
ਕਿਵੇਂ ਡੈਡੀ?
ਤੂੰ ਗੱਡੀ 'ਚ ਬੈਠ।
ਚੰਗਾ ਮਾਮਾ।
ਕੋਈ ਨਹੀਂ, ਕੋਈ ਚੰਗਾ ਚੰਗਾ।
ਬਸ ਕੋਈ ਨਹੀਂ ਰਿਹਾ ਮੇਰੇ ਨਾਲ ਹੁਣ ਤਾਂ। ਚੰਗੋ। ਹਾਂ, ਤੈਨੂੰ ਵੀ ਵਧਾਈਆਂ ਲੋਹੜੀ ਦੀਆਂ। ਸਵਾ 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 ਵਧਾਈਆਂ, ਠੰਡ ਲੱਗਦੀ ਆ ਹਨਾ।
ਚੰਗਾ ਭਾਈ, ਜਾਣਾ ਪਊ।
ਚੰਗੋ ਭਾਈ, ਬਾਏ ਬਾਏ। ਜਾਣਾ ਪਊ ਕਹਿੰਦਾ, ਨਾਲੇ ਕਹਿੰਦਾ ਜਾਣਾ ਪਊ।
ਚੰਗਾ ਜੀ।
ਚੰਗਾ ਬਾਈ।
ਲਓ ਜੀ, ਇੱਥੇ ਹੁਣ ਆਪਾਂ ਵਾਪਸ ਚੱਲ ਪਏ ਆ। ਸਾਰੇ ਕਹਿੰਦੇ ਸੀ ਵੀ ਜਾਣਾ ਤਾਂ ਪਊਗਾ ਹੀ। ਤੇ ਇੱਥੇ ਆਪਾਂ ਨਾਲ ਹੀ ਵੀਡੀਓ the and ਕਰਦੇ ਹਾਂ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਅੱਗੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਹਾਈਪ ਦੀ ਆਪਸ਼ਨ ਆਉਂਦੀ ਆ, ਹਾਈਪ ਦੀ ਆਪਸ਼ਨ ਦਬਾਉਣਾ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।